ਸਤਿ ਸ੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਫੂਲ ਮਖਾਣਿਆਂ ਦੀ ਬਰਫੀ ਬਣਾਈਏ। ਫੂਲ ਮਖਾਣੇ ਮਿਲ ਕੇ ਨਾ ਗਰਮ ਹੁੰਦੇ ਆ, ਨਾ ਠੰਡੇ ਹੁੰਦੇ ਆ, ਹਰ ਸੀਜ਼ਨ ਵਿੱਚ ਹੀ ਖਾਧੇ ਜਾਂਦੇ ਆ ਤੇ ਬਹੁਤ ਹੀ ਹੈਲਥੀ ਇਹਦੀ ਬਰਫੀ ਬਣਦੀ ਆ। ਚਾਹੇ ਤੁਸੀਂ ਬਰਫੀ ਬਣਾ ਲਓ ਤੇ ਚਾਹੇ ਤੁਸੀਂ ਲੱਡੂ ਬਣਾ ਲਓ, ਇਹਨੂੰ ਸਾਰੇ ਬਹੁਤ ਪਸੰਦ ਕਰਦੇ ਆ ਤੇ ਨਾਲੇ ਬਹੁਤ ਹੀ ਛੇਤੀ ਬਣਨ ਵਾਲੀ ਆ ਤੇ ਸਿਹਤ ਲਈ ਵੀ ਗੁਣਕਾਰੀ ਆ। ਤੇ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ ਫੂਲ ਮਖਾਣਿਆਂ ਦੀ ਬਰਫੀ ਬਣਾਉਣ ਵਾਸਤੇ? ਸਭ ਤੋਂ ਪਹਿਲਾਂ ਤਾਂ ਜੀ ਆਪਾਂ ਫੂਲ ਮਖਾਣੇ ਲੈਣੇ ਆ। ਫੂਲ ਮਖਾਣੇ ਲੈ ਲਏ ਆ ਅਸੀਂ, ਥੋੜ੍ਹਾ ਸੁੱਕਾ ਦੁੱਧ ਲੈ ਲਿਆ ਆਪਾਂ ਖੋਏ ਦਾ ਟੈਕਸਚਰ ਦੇਣ ਵਾਸਤੇ, ਤੇ ਨਾਲ ਹੀ ਅਸੀਂ ਲਿਕੁਇਡ ਦੁੱਧ ਲੈ ਲਿਆ। ਤੇ ਥੋੜ੍ਹਾ ਜਿਹਾ ਅਸੀਂ ਹੁਣ ਗਰਮੀ ਦਾ ਸੀਜ਼ਨ ਆ ਗਿਆ ਤੇ ਅਸੀਂ ਇਹਦੇ ਵਿੱਚ ਗੁਲਾਬ ਦੀਆਂ ਪੱਤੀਆਂ ਤੇ ਛੋਟੀ ਇਲਾਇਚੀ ਵੀ ਪਾਵਾਂਗੇ। ਤੇ ਥੋੜ੍ਹਾ ਜਿਹਾ ਅਸੀਂ ਇਹਨੂੰ ਕਾਜੂ ਦਾ ਟੈਕਸਚਰ ਦੇਣ ਵਾਸਤੇ ਬਰਫੀ ਨੂੰ ਜਾਂ ਲੱਡੂਆਂ ਨੂੰ, ਤੇ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਕਾਜੂ ਤੇ ਨਾਰੀਅਲ ਪਾ ਲਿਆ। ਤੇ ਉਹ ਮੈਂ ਚੀਜ਼ਾਂ ਤੁਹਾਨੂੰ ਨਾਲ ਨਾਲ ਦੱਸੀ ਜਾਊਂਗੀ। ਤੇ ਥੋੜ੍ਹਾ ਜਿਹਾ ਘਿਓ, ਘਿਓ ਦੀ ਮਾਤਰਾ ਇਹਦੇ ਵਿੱਚ ਬਹੁਤ ਘੱਟ ਪੈਣੀ ਆ। ਤੇ ਮੈਂ ਤੁਹਾਨੂੰ ਨਾਲ ਨਾਲ ਦੱਸਦੀ ਹਾਂ ਵੀ ਆਪਾਂ ਕਿਵੇਂ ਕਿਵੇਂ ਇਹਦਾ ਪ੍ਰੋਸੈਸ ਕਰਨਾ। ਤੇ 15 ਮਿੰਟਾਂ ਦੇ ਵਿੱਚ ਬਣਨ ਵਾਲੀ ਮਠਿਆਈ ਆ। ਜਦੋਂ ਵੀ ਤੁਹਾਡਾ ਮਨ ਕਰੇ ਤੇ ਜਾਂ ਬੱਚੇ ਮੰਗਣ ਜਾਂ ਬਜ਼ੁਰਗ ਮੰਗਣ, ਤੇ ਫਟਾਫਟ ਤੁਸੀਂ ਤਿਆਰ ਕਰ ਸਕਦੇ ਆ ਫੂਲ ਮਖਾਣਿਆਂ ਦੀ ਬਰਫੀ। ਲਓ ਜੀ, ਆਪਾਂ ਤਿਆਰ ਕਰੀਏ ਫੂਲ ਮਖਾਣਿਆਂ ਦੀ ਬਰਫੀ। ਸਭ ਤੋਂ ਪਹਿਲਾਂ ਪ੍ਰੋਸੈਸ ਤਾਂ ਜੀ ਆਪਾਂ ਸੁੱਕੇ ਦੁੱਧ ਦਾ ਕਰਕੇ ਰੱਖਣਾ। ਕੋਈ ਵੀ ਬਾਉਲ ਲੈ ਲਿਓ ਤੁਸੀਂ। ਮੈਂ ਸਾਰੀਆਂ ਚੀਜ਼ਾਂ ਇਹ ਜਿੱਦਾਂ 100 ਕੁ ਗ੍ਰਾਮ ਸੁੱਕਾ ਦੁੱਧ ਆ, 100 ਗ੍ਰਾਮ ਸੁੱਕੇ ਦੁੱਧ ਦੇ ਵਿੱਚ ਮੈਂ 300 ਗ੍ਰਾਮ ਲਿਕੁਇਡ ਦੁੱਧ ਪਾਉਂਗੀ। ਮੈਂ ਪਹਿਲਾਂ ਇਹ ਪ੍ਰੋਸੈਸ ਕਰਕੇ ਰੱਖ ਲੈਣਾ, ਕਿਉਂਕਿ ਇਹਨੂੰ ਆਪਾਂ ਠੰਡੇ ਵਿੱਚ ਹੀ ਕਰਕੇ ਰੱਖਣਾ ਵਾ। ਸਭ ਤੋਂ ਪਹਿਲਾਂ ਪ੍ਰੋਸੈਸ ਬਾਉਲ ਵਿੱਚ ਪਾ ਲਿਆ ਤੇ ਇੱਥੇ ਆਪਾਂ ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਇਹਨੂੰ ਮਿਕਸ ਕਰ ਦੇਣਾ। ਜਦੋਂ ਆਪਾਂ ਗਰਮ ਦੁੱਧ ਦੇ ਵਿੱਚ ਰੂਮ ਟੈਂਪਰੇਚਰ ਤੇ ਹੋਵੇ ਜਿਹੜਾ ਦੁੱਧ ਆਪਣਾ, ਚਾਹੇ ਤੁਸੀਂ ਉਬਾਲਾ ਕਰਕੇ ਠੰਡਾ ਕਰਕੇ ਰੱਖ ਲਿਓ ਤੇ ਚਾਹੇ ਬਿਨਾਂ ਉਬਾਲੇ ਤੋਂ ਵੀ ਵਰਤ ਲਿਓ, ਤਾਂ ਕਿ ਬਾਅਦ ਵਿੱਚ ਇਹਨੇ ਇਹਦੇ ਵਿੱਚ ਪੱਕ ਹੀ ਜਾਣਾ। ਇਹਨੂੰ ਦੁੱਧ ਨੂੰ ਘੋਲ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਓ ਇਹਦੇ ਵਿੱਚ। ਇਸ ਪ੍ਰੋਸੈਸ ਨੂੰ ਪਹਿਲਾਂ ਕਰਕੇ ਰੱਖ ਲਿਓ, ਤਾਂ ਕਿ ਜਦੋਂ ਤੱਕ ਆਪਾਂ ਬਾਕੀ ਦੀ ਚੀਜ਼ਾਂ ਨੂੰ ਡਰਾਈ ਰੋਸਟ ਕਰਕੇ ਪੀਸਾਂਗੇ ਤੇ ਜਦ ਤੱਕ ਇਹਦੇ ਵਿੱਚ ਚੰਗੀ ਤਰ੍ਹਾਂ ਕੋਈ ਵੀ ਜੇ ਗੁਠਲੀ ਵਗੈਰਾ ਹੋਊਗੀ ਤਾਂ ਉਹ ਮਰ ਜਾਊਗੀ ਇਹਦੇ ਵਿੱਚੋਂ। ਇਹਦੇ ਨਾਲ ਆਪਣਾ ਖੋਏ ਦਾ ਟੈਕਸਚਰ ਵਧੀਆ ਆ ਜਾਂਦਾ, ਕਿਉਂਕਿ ਆਪਾਂ ਨੂੰ ਦੁੱਧ ਨੂੰ ਕਿੰਨਾ ਚਿਰ ਦੁੱਧ ਇਹਦੇ ਤੇ ਗੈਸ ਉੱਤੇ ਕਾੜਨ ਦੇ ਨਾਲੋਂ ਤੇ ਤੁਸੀਂ ਸੁੱਕਾ ਦੁੱਧ ਪਾ ਲਓ ਤੇ ਲਿਕੁਇਡ ਦੁੱਧ ਪਾ ਕੇ ਤੇ ਉਹਦਾ ਖੋਏ ਦਾ ਟੈਕਸਚਰ ਦੇ ਲਓ। ਜੀ ਆਪਾਂ ਇਹਨੂੰ ਪਾਸੇ ਕਰਦੇ ਹਾਂ ਤੇ ਉਸ ਤੋਂ ਅੱਗੇ ਜੀ ਆਪਾਂ ਭਾਰੀ ਤਲੇ ਦਾ ਫਰਾਈ ਪੈਨ ਲੈ ਲੈਣਾ ਤੇ ਉਹਦੇ ਵਿੱਚ ਪਾ ਲੈਣੇ ਜੀ ਆਪਾਂ ਫੂਲ ਮਖਾਣੇ। ਫੂਲ ਮਖਾਣੇ ਫਲਾਵਟ ਵਿੱਚ ਕਾਫੀ ਹੁੰਦੇ ਆ, ਜਿੱਦਾਂ ਮੈਂ ਆਹ ਦੋ ਕੌਲੀਆਂ ਫੂਲ ਮਖਾਣਿਆਂ ਦੀਆਂ ਪਾ ਲਈਆਂ। ਤੇ ਇਹ ਤਾਂ 100 ਗ੍ਰਾਮ ਵੀ ਨਹੀਂ ਹੋਣਗੇ, ਇਹ ਤਾਂ 50 ਕੁ ਗ੍ਰਾਮ ਮਸਾਂ ਹੋਣਗੇ, ਮਿਲ ਕੇ 50 ਜਾਂ 30-35 ਗ੍ਰਾਮ ਹੀ ਮਸਾਂ ਹੋਣੇ ਆ, ਕਿਉਂਕਿ ਇਹ ਫਲਾਵਟ ਵਿੱਚ ਜ਼ਿਆਦਾ ਹੁੰਦੇ ਆ। ਤੇ ਜੇ ਆਪਾਂ ਦੋ ਕੌਲੀਆਂ ਜਿਹੜੀਆਂ ਫੂਲ ਮਖਾਣਿਆਂ ਦੀਆਂ ਪਾ ਕੇ ਇਹਨਾਂ ਨੂੰ ਡਰਾਈ ਰੋਸਟ ਕਰ ਲੈਣਾ। ਫਰਾਈ ਪੈਨ ਵਿੱਚ ਕੁਝ ਵੀ ਨਹੀਂ ਪਾਉਣਾਗਾ ਤੇ ਗੈਸ ਨੂੰ ਆਪਾਂ ਔਨ ਕਰ ਲੈਣਾ। ਇਦਾਂ ਹੀ ਆਪਾਂ ਫੂਲ ਮਖਾਣਿਆਂ ਨੂੰ ਡਰਾਈ ਰੋਸਟ ਕਰ ਲੈਣਾ। ਇਹ 2 ਕੁ ਮਿੰਟਾਂ ਦੇ ਵਿੱਚ ਡਰਾਈ ਰੋਸਟ ਹੋ ਜਾਂਦੇ ਆ, ਇਹਦੇ ਵਿੱਚ ਕੁਝ ਵੀ ਨਹੀਂ ਪਾਉਣਾਗਾ।
ਇਹਨਾਂ ਨੂੰ ਡਰਾਈ ਰੋਸਟ ਕਰਕੇ ਤੇ ਠੰਡੇ ਕਰਕੇ ਫਿਰ ਇਹਨਾਂ ਨੂੰ ਮਿਕਸੀ ਵਿੱਚ ਪੀਸ ਲੈਣਾ। ਇਹਦਾ ਇਦਾਂ ਫਾਈਨ ਪਾਊਡਰ ਬਣ ਜਾਂਦਾ। ਇਹ ਆਪਣਾ ਇੰਨਾ ਕੁ ਪੌਣੀ ਕੁ ਕੌਲੀ ਮਤਲਬ ਕਿ ਬਣ ਗਈ ਹੈ, ਤਾਂ ਕਿ ਮੈਂ ਕੌਲੀਆਂ ਦੀ ਮੈਜ਼ਰਮੈਂਟ ਕੀਤੀ ਹੈ ਇਹਦੇ ਵਿੱਚ, ਗ੍ਰਾਮਾਂ ਵਿੱਚ ਨਹੀਂ ਕੀਤੀ ਗੀ। ਤਾਂ ਕਿ ਇੰਨੇ ਕੁ ਮੈਂ ਦੁੱਧ ਦੀ ਲਈ ਆ, ਇੰਨਾ ਕੁ ਮੈਂ ਪਾਊਡਰ ਬਣਾਇਆ ਹੋਇਆ ਫੂਲ ਮਖਾਣਿਆਂ ਦਾ ਲੈ ਲਿਆ। ਇਹਨਾਂ ਨੂੰ ਆਪਾਂ ਡਰਾਈ ਰੋਸਟ ਕਰਕੇ ਪਾਸੇ ਰੱਖ ਦਿੰਦੇ ਹਾਂ। ਕਿਸੇ ਵੀ ਭਾਂਡੇ ਵਿੱਚ ਤੁਸੀਂ ਕੱਢ ਦਿਓ। ਜਦੋਂ ਡਰਾਈ ਰੋਸਟ ਹੋ ਗਏ, ਇਹ ਟੁੱਟਣ ਲੱਗ ਜਾਂਦੇ ਆ, ਇੱਦਾਂ ਭੁਰਨ ਲੱਗ ਜਾਂਦੇ ਆ। ਤੇ ਜਦੋਂ ਤੁਹਾਡੇ ਇਹ ਭੁਰਨ ਲੱਗ ਜਾਣ, ਇਹ ਤਾਂ ਮੈਂ ਸਿਰਫ ਤੁਹਾਨੂੰ ਡਰਾਈ ਰੋਸਟ ਦਾ ਪ੍ਰੋਸੈਸ ਦੱਸਿਆ, ਮੇਰੇ ਕੋਲ ਤਾਂ ਇਹ ਪੀਸੇ ਮੈਂ ਡਰਾਈ ਰੋਸਟ ਕਰਕੇ ਪੀਸ ਕੇ ਰੱਖ ਲਏ ਆ। ਇਹਨੂੰ 2 ਮਿੰਟ ਲਾਉਣੇ ਆ ਬਸ। ਇਹ ਤਾਂ ਜਿਹੜੇ ਨਵੇਂ ਬੱਚੇ ਸਿੱਖ ਰਹੇ ਆ, ਉਹਨਾਂ ਵਾਸਤੇ ਦਿਖਾ ਰਹੇ ਆ, ਤਾਂ ਕਿ ਨਹੀਂ ਤਾਂ ਆਪਾਂ ਨੂੰ ਹਰ ਇੱਕ ਨੂੰ ਪਤਾ ਹੀ ਹੈ ਕਿ ਡਰਾਈ ਰੋਸਟ ਕਰਨਾ, ਕਿਉਂਕਿ ਨਵੇਂ ਬੱਚਿਆਂ ਨੂੰ ਜ਼ਰੂਰ ਪਤਾ ਦੱਸਣਾ ਪੈਂਦਾ ਵੀ ਆਪਾਂ ਨੂੰ ਕੋਈ ਵੀ ਚੀਜ਼ ਆਪਾਂ ਫਰਾਈ ਪੈਨ ਵਿੱਚ ਨਹੀਂ ਪਾਉਣੀ, ਤੇ ਉਹਨਾਂ ਨੂੰ ਇਸ ਤਰੀਕੇ ਨਾਲ ਡਰਾਈ ਰੋਸਟ ਕਰਨਾ। ਇਹਨੂੰ 2 ਮਿੰਟ ਲਈ ਡਰਾਈ ਰੋਸਟ ਕਰੋ, ਮੁੜ ਕੇ ਠੰਡਾ ਕਰੋ ਤੇ ਪੀਸ ਲਓ, ਤੇ ਉਹਦਾ ਬਿਲਕੁਲ ਪਾਊਡਰ ਬਣ ਜਾਂਦਾ। ਤੇ ਉਹਨੂੰ ਤੁਸੀਂ ਪੌਣੀ ਦੇ ਨਾਲ ਜ਼ਰੂਰ ਛਾਣ ਲਿਓ, ਜਾਂ ਕਿ ਤਾਂ ਕਿ ਕੋਈ ਮੋਟਾ ਪੀਸ ਰਹਿ ਵੀ ਜਾਵੇ ਤੁਹਾਡਾ, ਮਖਾਣਿਆਂ ਦਾ ਬਿਲਕੁਲ ਬਰੀਕ ਪਾਊਡਰ ਬਣ ਜਾਂਦਾ। ਆ ਮੈਂ ਛਾਣ ਕੇ ਪਾਊਡਰ ਬਣਾ ਕੇ ਰੱਖ ਲਿਆ। ਇਹਨੂੰ ਆਪਾਂ ਇੱਧਰ ਪਲੇਟ ਵਿੱਚ ਕੱਢ ਦਿੰਨੇ ਆ। ਆਪਾਂ ਜਿਹੜੇ ਆਹ ਗੁਲਾਬ ਦੀਆਂ ਪੱਤੀਆਂ, ਹੁਣ ਗਰਮੀ ਦਾ ਮੌਸਮ ਆ ਰਿਹਾ, ਤਾਂ ਕਿ ਆਪਾਂ ਥੋੜ੍ਹੀ ਜਿਹੀ ਉਹਦੇ ਵਿੱਚ ਠੰਡੀ ਚੀਜ਼ਾਂ ਵੀ ਜ਼ਰੂਰ ਪਾਈਏ। ਛੋਟੀ ਇਲਾਇਚੀ ਦੀ ਤਸੀਰ ਵੀ ਠੰਡੀ ਹੁੰਦੀ ਹੈ ਤੇ ਗੁਲਾਬ ਦੇ ਫੁੱਲਾਂ ਦੀ ਤਸੀਰ ਵੀ ਠੰਡੀ ਹੁੰਦੀ ਹੈ। ਵੈਸੇ ਜਿਹੜੇ ਫੂਲ ਮਖਾਣੇ ਆ, ਉਹ ਤਸੀਰ ਵਿੱਚ ਨਾ ਗਰਮ ਹੁੰਦੇ ਆ, ਨਾ ਠੰਡੇ ਹੁੰਦੇ ਆ, ਉਹ ਹਰ ਮੌਸਮ ਵਿੱਚ ਹੀ ਖਾਧੇ ਜਾਂਦੇ ਆ। ਤੇ ਇਹਦੇ ਵਿੱਚ ਆਪਾਂ ਛੋਟੀ ਇਲਾਇਚੀ ਲੈ ਲੈਣੀ ਆ ਤੇ ਗੁਲਾਬ ਦੀਆਂ ਪੱਤੀਆਂ ਲੈ ਲੈਣੀਆਂ। ਇਹਨਾਂ ਨੂੰ ਵੀ ਡਰਾਈ ਰੋਸਟ ਕਰ ਲੈਣਾ, ਬਿਨਾਂ ਘਿਓ ਕੁਛ ਵੀ ਪਾਏ ਇਹਨਾਂ ਨੂੰ ਡਰਾਈ ਰੋਸਟ ਕਰ ਲਿਓ। 2 ਮਿੰਟ ਲੱਗ ਜਾਂਦੇ ਇਹਨੂੰ ਤਾਂ, ਤੁਹਾਨੂੰ 30 ਕੁ ਸਕਿੰਟ ਦੀ ਲੋੜ ਆ, ਤਾਂ ਕਿ ਇਹਨਾਂ ਵਿੱਚ ਜਿਹੜੀ ਵੀ ਨਮੀ ਹੁੰਦੀ ਆ ਤੇ ਉਹ ਦੂਰ ਹੋ ਜਾਂਦੀ ਆ ਤੇ ਫਿਰ ਆਪਾਂ ਨੂੰ ਪੀਸਣ ਵਿੱਚ ਮੁਸ਼ਕਲ ਨਹੀਂ ਆਉਂਦੀ। ਰੋਸਟ ਕਰਕੇ ਤੇ ਇਦਾਂ ਫਾਈਨ ਪਾਊਡਰ ਬਣਾ ਲਿਆ ਤੇ ਇਹਨੂੰ ਵੀ ਤੁਸੀਂ ਛਾਣਨੀ ਦੇ ਨਾਲ ਛਾਣ ਲੈਣਾ। ਬਰੀਕ ਛਾਣਨੀ ਚਾਹ ਪੋਣੀ ਵਾਲੀ ਨਹੀਂ ਲੈਣੀ ਗੀ, ਇੱਕ ਆਪਣੀ ਮੋਟੀ ਛਾਣਨੀ ਹੁੰਦੀ ਆ, ਉਹਦੇ ਨਾਲ ਤੁਸੀਂ ਇਹਨੂੰ ਛਾਣ ਲੈਣਾ, ਜਿਹਦੇ ਨਾਲ ਆਪਾਂ ਆਟਾ ਛਾਣਦੇ ਆ। ਤੁਸੀਂ ਆਹ ਪਾਊਡਰ ਬਣਾ ਲਿਓ, ਇਹਦੇ 2-3 ਚਮਚੇ ਪਾਊਡਰ ਦੇ ਬਣ ਜਾਣਗੇ, ਤਾਂ ਕਿ ਆਪਾਂ ਜਿਹੜੇ ਆਪਣੇ ਫੂਲ ਮਖਾਣਿਆਂ ਦੀ ਆਪਾਂ ਬਰਫੀ ਬਣਾਉਣੀ ਆ ਜਾਂ ਲੱਡੂ ਬਣਾਉਣੇ ਆ, ਉਹ ਗਰਮੀਆਂ ਵਿੱਚ ਬਣਾਉਣੇ ਆ ਤੇ ਉਹ ਠੰਡੇ ਰਹਿਣ। ਇਦਾਂ 30 ਕੁ ਸਕਿੰਟ ਡਰਾਈ ਰੋਸਟ ਕਰ ਲਿਓ ਤੇ ਕੌਲੀ 'ਚ ਕੱਢ ਕੇ ਰੱਖ ਦਿਓ। ਠੰਡੇ ਹੋਣ ਤੋਂ ਬਾਅਦ ਇਹਨਾਂ ਨੂੰ ਪੀਸ ਲਿਓ। ਜੇ ਆਪਾਂ ਗੁਲਾਬ ਦੀਆਂ ਪੱਤੀਆਂ ਨੂੰ ਵੀ ਤੇ ਇਲਾਇਚੀ ਨੂੰ ਡਰਾਈ ਰੋਸਟ ਕਰ ਲਿਆ ਤੇ ਇਹਨੂੰ ਆਪਾਂ ਇਹਦੇ ਵਿੱਚ ਕੌਲੀ ਵਿੱਚ ਕੱਢ ਦਿੰਦੇ ਆ। ਇਹਨੂੰ ਠੰਡੀਆਂ ਹੋਣ ਤੋਂ ਬਾਅਦ ਆਪਾਂ ਪੀਸ ਲਵਾਂਗੇ। ਮੈਨੂੰ ਠੰਡੀਆਂ ਹੋਣ ਤੋਂ ਬਾਅਦ ਆਹ ਇਹਦਾ ਪਾਊਡਰ ਬਣਾ ਕੇ ਰੱਖ ਲਿਆ ਤੇ ਛਾਨਣੀ ਨਾਲ ਛਾਣ ਕੇ ਰੱਖ ਲਿਆ। ਉਸ ਤੋਂ ਅੱਗੇ ਜੀ ਆਪਾਂ ਥੋੜ੍ਹੇ ਜਿਹੇ ਕਾਜੂ ਲੈ ਲੈਣੇ ਆ ਤੇ ਥੋੜ੍ਹਾ ਜਿਹਾ ਆਪਾਂ ਨਾਰੀਅਲ ਲੈ ਲੈਣਾ। ਮੈਂ ਕਿਹਾ ਜਿੱਦਾਂ ਮੈਂ 10, 15 ਕੁ ਕਾਜੂ ਲੈ ਲਏ ਆ ਤੇ 10 ਕੁ ਪੀਸ ਮੈਂ ਨਾਰੀਅਲ ਦੇ ਲੈ ਲਏ, ਛੋਟੇ ਛੋਟੇ, ਜਿੱਦਾਂ ਆਪਾਂ ਲੰਬੇ ਲੰਬੇ ਕੱਟਦੇ ਹੁੰਦੇ ਆ। ਚਾਹੇ ਤੁਸੀਂ ਇਹਨੂੰ ਕੱਦੂਕਸ ਵੀ ਕਰ ਸਕਦੇ ਆ ਤੇ ਲੰਬੇ ਲੰਬੇ ਪੀਸ ਵੀ ਲੈ ਸਕਦੇ ਆ। ਇਹਨਾਂ ਨੂੰ ਆਪਾਂ ਡਰਾਈ ਰੋਸਟ ਕਰ ਲੈਣਾ। ਇਹਨਾਂ ਨੂੰ 1 ਮਿੰਟ ਲਈ ਡਰਾਈ ਰੋਸਟ ਕਰਨਾ। ਇਹਨਾਂ ਨੂੰ ਡਰਾਈ ਰੋਸਟ ਕਰਕੇ, ਠੰਡੇ ਕਰਕੇ ਇਹਨਾਂ ਨੂੰ ਫਰਿੱਜ ਵਿੱਚ ਰੱਖ ਦੇਣਾ 15 ਮਿੰਟਾਂ ਵਾਸਤੇ, ਤਾਂ ਕਿ ਜਦੋਂ ਆਪਾਂ ਇਹਦਾ ਫਾਈਨ ਪਾਊਡਰ ਬਣਾਉਣੇ ਆ ਨਾ, ਤੇ ਜੇ ਆਪਾਂ ਇਹਨੂੰ ਗਰਮ ਨੂੰ ਪੀਸ ਲਈਏ ਤੇ ਇਹਨਾਂ ਵਿੱਚੋਂ ਤੇਲ ਨਿਕਲ ਆਉਂਦਾ ਤੇ ਉਹ ਚੰਗੀ ਤਰ੍ਹਾਂ ਫਾਈਨ ਪਾਊਡਰ ਨਹੀਂ ਬਣਦਾ। ਤਾਂ ਕਿ ਆਪਾਂ ਇਹ ਜਿਹੜੀ ਬਰਫੀ ਬਣਾ ਰਹੇ ਹਾਂ, ਉਹ ਬਜ਼ੁਰਗਾਂ ਤੇ ਬੱਚਿਆਂ ਵਾਸਤੇ ਬਣਾ ਰਹੇ ਹਾਂ, ਤਾਂ ਕਿ ਬੱਚੇ ਵੀ ਕੋਈ ਚੀਜ਼ ਮੂੰਹ 'ਚ ਆ ਜਾਂਦੀ ਆ ਤਾਂ ਪਸੰਦ ਨਹੀਂ ਕਰਦੇ, ਤੇ ਬਜ਼ੁਰਗਾਂ ਤੋਂ ਕਈ ਵਾਰੀ ਖਾਧੀ ਨਹੀਂ ਜਾਂਦੀ, ਜਾਂ ਉਹਨਾਂ ਦੇ ਬਣਾਉਟੀ ਦੰਦ ਵਗੈਰਾ ਲੱਗੇ ਹੋਏ ਹੁੰਦੇ ਆ ਤੇ ਉਹ ਦੰਦਾਂ ਥੱਲੇ ਕੋਈ ਨਾ ਕੋਈ ਚੀਜ਼ ਆ ਜਾਂਦੀ, ਕੋਈ ਦਾਣੇ ਵਗੈਰਾ ਹੁੰਦੇ ਆ ਨਾ, ਤੇ ਉਹ ਦਾਣੇ ਵਿੱਚ ਆ ਜਾਂਦੇ ਜਦੋਂ ਕੋਈ ਮੋਟੀ ਪੀਸ ਹੁੰਦੇ ਆ, ਜਿਨ੍ਹਾਂ ਦੇ ਦੰਦ ਵਗੈਰਾ ਲੱਗੇ ਹੋਏ ਹੁੰਦੇ ਆ।
ਤੇ ਉਹਨਾਂ ਨੂੰ ਤਾਂ ਕਿ ਖਾਣ ਵਿੱਚ ਆਸਾਨ ਹੋ ਜਾਵੇ ਤੇ ਬਰੀਕ ਆਪਣਾ ਪਾਊਡਰ ਬਣ ਜਾਵੇ। ਤੁਸੀਂ ਇਹਨੂੰ ਇਦਾਂ ਡਰਾਈ ਰੋਸਟ ਕਰਕੇ ਤੇ ਕੌਲੀ ਵਿੱਚ ਕੱਢ ਲਿਓ ਤੇ ਠੰਡਾ ਹੋਣ ਲਈ ਇਹਨੂੰ ਫਰਿੱਜ ਵਿੱਚ ਰੱਖ ਦਿਓ। ਲਓ ਜੀ, ਮੈਂ ਇਹਨੂੰ ਫਰਿੱਜ ਵਿੱਚ ਰੱਖ ਦਿੱਤਾ ਤੇ ਅਸੀਂ ਇਹਦਾ ਠੰਡਾ ਹੋਣ ਤੋਂ ਬਾਅਦ ਆਹ ਫਾਈਨ ਪਾਊਡਰ ਬਣਾ ਲਿਆ ਕਾਜੂ ਦਾ ਤੇ ਨਾਰੀਅਲ ਦਾ। ਇਹ ਬਿਲਕੁਲ ਫਾਈਨ ਪਾਊਡਰ ਬਣਿਆ ਹੋਇਆ ਤੇ ਦੰਦਾਂ ਦੇ ਥੱਲੇ ਆਉਣ ਵਾਸਤੇ ਨਹੀਂ ਹੈਗਾ ਗਾ। ਫਾਈਨ ਪਾਊਡਰ ਜਦੋਂ ਕਾਜੂ ਨੂੰ ਤੇ ਤੁਸੀਂ ਨਾਰੀਅਲ ਨੂੰ, ਡਰਾਈ ਫਰੂਟ ਨੂੰ, ਕਿਸੇ ਨੂੰ ਵੀ ਕਰਨਾ ਵਾ ਤੇ ਉਹਦਾ ਬਰੀਕ ਫਾਈਨ ਪਾਊਡਰ ਬਣੇ ਤੇ ਉਹਨੂੰ ਫਰਿੱਜ ਵਿੱਚ 15 ਮਿੰਟ ਲਈ ਜ਼ਰੂਰ ਰੱਖੋ ਡਰਾਈ ਰੋਸਟ ਕਰਕੇ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਘਿਓ ਵੀ ਲਵਾਂਗੇ ਤੇ ਬਾਕੀ ਆਪਾਂ ਦੁੱਧ ਦਾ ਪ੍ਰੋਸੈਸ ਪਹਿਲਾਂ ਕਰਕੇ ਰੱਖ ਲਿਆ ਤੇ ਹੁਣ ਆਪਾਂ ਕਰਦੇ ਹਾਂ ਜੀ ਤਿਆਰੀ। ਭਾਰੀ ਤਲੇ ਦੀ ਆਪਾਂ ਕੜਾਹੀ ਲੈ ਲੈਣੀ ਆ। ਇੱਥੇ ਆਪਾਂ ਜੀ ਦੁੱਧ ਨੂੰ ਇੱਕ ਵਾਰੀ ਚਮਚਾ ਫਿਰ ਮਾਰ ਕੇ ਰੱਖ ਦਈਏ। ਅਸੀਂ ਜਿਹੜੇ ਫੂਲ ਮਖਾਣੇ ਸੀ ਉਹਨਾਂ ਦਾ ਪਾਊਡਰ ਵੀ ਬਣਾ ਲਿਆ। ਅਸੀਂ ਜਿਹੜਾ ਡਰਾਈ ਫਰੂਟ ਸੀਗਾ ਆਪਣਾ ਕਾਜੂ ਤੇ ਨਾਰੀਅਲ, ਉਹਦਾ ਪਾਊਡਰ ਵੀ ਬਣਾ ਲਿਆ ਡਰਾਈ ਰੋਸਟ ਕਰਕੇ, ਠੰਡਾ ਕਰਕੇ। ਤੇ ਅਸੀਂ ਜਿਹੜੀਆਂ ਗੁਲਾਬ ਦੀਆਂ ਪੱਤੀਆਂ ਤੇ ਇਲਾਇਚੀ ਦਾ ਪਾਊਡਰ ਵੀ ਬਣਾ ਲਿਆ। ਤੇ ਇੱਧਰ ਗਰਮੀਆਂ ਦਾ ਮੌਸਮ ਆ, ਅਸੀਂ ਮਿਸ਼ਰੀ ਵੀ ਨਾਲ ਲੈ ਲਈ। ਮਿਸ਼ਰੀ ਅਸੀਂ ਪੀਸ ਕੇ ਲੈ ਲਈ ਆ ਤੇ ਮਿੱਠਾ ਤੁਸੀਂ ਘੱਟ ਵੱਧ ਵੀ ਕਰ ਸਕਦੇ ਆ। ਮੈਂ ਪਰ ਜਿੰਨਾ ਜਿੰਨਾ ਕੌਲੀਆਂ ਦੀ ਸਾਰੀਆਂ ਦੀ ਮੈਜ਼ਰਮੈਂਟ ਹੈਗੀ, ਜਿੰਨਾ ਕਾਜੂ ਤੇ ਨਾਰੀਅਲ ਦਾ ਮੁਰਾਦਾ ਵਾ, ਜਿੰਨਾ ਫੂਲ ਮਖਾਣਿਆਂ ਦਾ ਵਾ, ਤੇ ਓਨੀ ਮੈਂ ਲੈ ਲਈ ਆ ਇਹ ਮਿਸ਼ਰੀ, ਪੀਸ ਕੇ ਲਈ ਹੋਈ ਮਿਸ਼ਰੀ। ਚਾਹੇ ਤੁਸੀਂ ਬੂਰਾ ਖੰਡ ਲੈ ਲਿਓ, ਦੇਸੀ ਖੰਡ ਲੈ ਲਿਓ ਤੇ ਚਾਹੇ ਤੁਸੀਂ ਮਿਸ਼ਰੀ ਲੈ ਲਿਓ। ਜੇ ਤੁਸੀਂ ਸਰਦੀਆਂ ਵਿੱਚ ਬਣਾਉਣੇ ਆ ਤਾਂ ਤੁਸੀਂ ਚਾਹੇ ਗੁੜ ਨਾਲ ਵੀ ਬਣਾ ਸਕਦੇ ਆ, ਸ਼ੱਕਰ ਨਾਲ ਵੀ ਬਣਾ ਸਕਦੇ, ਪਰ ਜੇ ਗਰਮੀਆਂ ਵਿੱਚ ਬਣਾਉਣੇ ਤਾਂ ਤੁਸੀਂ ਮਿਸ਼ਰੀ ਨਾਲ ਬਣਾਇਓ ਤਾਂ ਕਿ ਮਿਸ਼ਰੀ ਦੀ ਤਸੀਰ ਠੰਡੀ ਹੁੰਦੀ ਹੈ ਤੇ ਗਰਮੀਆਂ ਵਿੱਚ ਆਪਾਂ ਠੰਡੀਆਂ ਚੀਜ਼ਾਂ ਮਤਲਬ ਕਿ ਖਾਈਏ, ਕਿਉਂਕਿ ਫੂਲ ਮਖਾਣੇ ਬਾਕੀ ਆਪਾਂ ਪਿੰਨੀਆਂ ਗਰਮੀਆਂ ਵਿੱਚ ਨਹੀਂ ਖਾ ਸਕਦੇ, ਫੂਲ ਮਖਾਣਿਆਂ ਦੀਆਂ ਪਿੰਨੀਆਂ ਜਾਂ ਬਰਫੀ ਆਪਾਂ ਗਰਮੀਆਂ ਵਿੱਚ ਵੀ ਖਾ ਸਕਦੇ ਆ। ਲਓ ਜੀ, ਆਪਾਂ ਇਹਦਾ ਪ੍ਰੋਸੈਸ ਸ਼ੁਰੂ ਕਰਦੇ ਹਾਂ। ਮੈਂ ਕੜਾਹੀ ਰੱਖ ਦਿੱਤੀ। ਘਿਓ ਤਾਂ ਸਿਰਫ ਆਪਾਂ ਇੱਕ ਚਮਚਾ ਘਿਓ ਦਾ ਪਾਉਣਾ ਵਾ, ਜੇ ਤਾਂ ਤੁਸੀਂ ਮੰਨ ਕੇ ਚੱਲੋ ਕਿ 20 ਕੁ ਗ੍ਰਾਮ ਘਿਓ ਲੱਗਣਾ ਇਹਨੂੰ। 5 ਗ੍ਰਾਮ ਦਾ ਚਮਚਾ ਹੁੰਦਾ ਵਾ ਇੱਕ, ਤੇ ਮੈਂ ਆਹ ਪੂਰਾ ਭਰ ਕੇ ਲੈਣ ਲੱਗੀ ਆ। ਇਹ ਪਿਘਲ ਕੇ 4 ਕੁ ਚਮਚੇ ਬਣ ਜਾਊਗਾ। 5 ਕੁ ਗ੍ਰਾਮ ਦਾ ਆਪਣਾ ਚਮਚਾ ਹੁੰਦਾ ਤੇ ਮੈਂ 20 ਕੁ ਗ੍ਰਾਮ ਘਿਓ ਲੈਣ ਲੱਗੀ ਆ ਇਹਦੇ ਵਿੱਚ। ਜਿਵੇਂ ਆਪਣਾ ਘਿਓ ਮੈਲਟ ਹੋ ਜਾਂਦਾ, ਕੋਈ ਵੀ ਤੁਸੀਂ ਚੀਜ਼ ਜਦੋਂ ਬਣਾਉਣ ਲੱਗਣੀ ਹੈ, ਮਠਿਆਈ ਬਣਾਉਣੀ ਹੈ ਕਿਸੇ ਵੀ ਤਰ੍ਹਾਂ ਦੀ ਜਾਂ ਕੋਈ ਪ੍ਰਸ਼ਾਦ ਬਣਾਉਣਾ, ਤਾਂ ਭਾਰੀ ਤਲੇ ਦੀ ਕੜਾਹੀ ਜ਼ਰੂਰ ਲਿਓ। ਸਭ ਤੋਂ ਪਹਿਲਾਂ ਜੀ ਆਪਾਂ ਜਿਹੜੇ ਆਪਾਂ ਫੂਲ ਮਖਾਣਿਆਂ ਦਾ ਫਾਈਨ ਪਾਊਡਰ ਬਣਾਇਆ, ਸਭ ਤੋਂ ਪਹਿਲਾਂ ਆਪਾਂ ਇਹ ਲੈ ਲੈਣਾ। ਆਪਾਂ ਇਹਨੂੰ ਘਿਓ ਦੇ ਵਿੱਚ 30 ਸਕਿੰਟ ਲਈ ਭੁੰਨਣਾ ਵਾ ਫੂਲ ਮਖਾਣਿਆਂ ਦੇ ਪਾਊਡਰ ਨੂੰ। ਆਟਾ ਕਹਿ ਲਓ ਜਾਂ ਫੂਲ ਮਖਾਣਿਆਂ ਦਾ ਪਾਊਡਰ ਕਹਿ ਲਓ, ਬਣ ਤਾਂ ਇਹ ਇੱਕ ਕਿਸਮ ਦਾ ਆਟੇ ਵਾਂਗੂ ਹੀ ਜਾਂਦਾ, ਬਿਲਕੁਲ ਫਾਈਨ ਬਣ ਜਾਂਦਾ ਫੂਲ ਮਖਾਣਿਆਂ ਨੂੰ ਜਦੋਂ ਤੁਸੀਂ ਡਰਾਈ ਰੋਸਟ ਕਰਕੇ ਬਣਾਉਣੇ ਆ। ਫੂਲ ਮਖਾਣੇ ਜਦੋਂ ਵੀ ਤੁਸੀਂ ਡਰਾਈ ਰੋਸਟ ਕਰਨਾ, ਉਹਦੇ ਵਿੱਚ ਘਿਓ ਬਿਲਕੁਲ ਨਾ ਪਾਇਓ, ਤਾਂ ਕਿ ਫਿਰ ਉਹ ਓਨਾ ਵਧੀਆ ਪਾਊਡਰ ਨਹੀਂ ਬਣਦਾ ਗਾ। ਤੇ ਇੱਥੇ ਆਪਾਂ ਹੁਣ ਜੀ ਜਿਹੜੇ ਗੁਲਾਬ ਦੀਆਂ ਪੱਤੀਆਂ ਤੇ ਇਲਾਇਚੀ ਪਾਊਡਰ ਲਿਆ ਵਾ, ਆਪਾਂ ਉਹ ਪਾ ਦੇਣਾ। 1 ਸਕਿੰਟ ਲਈ ਆਪਾਂ ਇਹਨੂੰ ਭੁੰਨ ਲੈਂਦੇ ਆ ਇਹਦੇ ਵਿੱਚ, ਤਾਂ ਕਿ ਤੁਸੀਂ ਇਹ ਗੁਲਾਬ ਦੀਆਂ ਪੱਤੀਆਂ ਜਾਂ ਕੋਈ ਡਰਾਈ ਫਰੂਟ ਵਗੈਰਾ ਉੱਪਰ ਵੀ ਲਾ ਸਕਦੇ ਆ ਲੱਡੂਆਂ ਦੇ ਜਾਂ ਜੇ ਤੁਹਾਡੇ ਬੱਚੇ ਜਾਂ ਬਜ਼ੁਰਗ ਸਾਬਤੀਆਂ ਚੀਜ਼ਾਂ ਨੂੰ ਪਸੰਦ ਕਰਦੇ ਆ ਤਾਂ ਤੁਸੀਂ ਸਾਬਤੀਆਂ ਚੀਜ਼ਾਂ ਵੀ ਜਿੱਦਾਂ ਦਰੜ ਫੜ ਜਾਂ ਆਪਾਂ ਕਰ ਲੈਂਦੇ ਆ, ਪੂਰਾ ਫਾਈਨ ਪਾਊਡਰ ਨਹੀਂ ਬਣਾਉਂਦੇ ਗੇ, ਉਸ ਤਰੀਕੇ ਨਾਲ ਵੀ ਤੁਸੀਂ ਇਹਨੂੰ ਬਣਾ ਸਕਦੇ ਆ। 30 ਸਕਿੰਟ ਲਈ ਇਹਨੂੰ ਵੀ ਆਪਾਂ ਹੁਣ ਕਾਜੂ ਤੇ ਜਿਹੜਾ ਨਾਰੀਅਲ ਦਾ, ਹੁਣ ਅਸੀਂ ਇਹ ਵੀ ਪਾਉਣ ਲੱਗੇ ਹਾਂ ਇਹਦੇ ਵਿੱਚ। ਟਾਈਮ ਆਪਾਂ ਸੇਕ ਨਹੀਂ ਲਵਾਉਣਾ ਗਾ ਤਾਂ ਕਿ ਇਹਦੀ ਨਿਊਟ੍ਰੀਸ਼ਨ ਬਣੀਆਂ ਰਹਿਣ। ਇਹਦੇ ਵਿੱਚ ਬਹੁਤ ਘੱਟ ਲੱਗਦੀ ਆ।
ਇਹ ਵੀ ਛੇਤੀ ਹੋ ਜਾਂਦੀਆਂ ਨੇ ਜਦੋਂ ਆਪਾਂ ਘਿਓ ਘੱਟ ਪਾਉਂਦੇ ਆ ਨਾ। ਮਖਾਣੇ ਆ, ਜੇ ਤੁਸੀਂ ਦੁੱਧ ਨਾਲ ਖਾਂਦੇ ਆ ਤਾਂ ਤੁਹਾਨੂੰ ਕੈਲਸ਼ੀਅਮ ਦੀ ਜੇ ਕਮੀ ਆ ਤਾਂ ਬਹੁਤ ਛੇਤੀ ਦੂਰ ਹੋ ਜਾਂਦੀ ਹੈ ਕੈਲਸ਼ੀਅਮ ਦੀ ਕਮੀ। ਤੁਹਾਨੂੰ ਪਤਾ ਵੀ ਕੈਲਸ਼ੀਅਮ ਦੀ ਕਮੀ ਦੇ ਨਾਲ ਜੋੜਾਂ ਦੇ ਦਰਦ ਵਗੈਰਾ ਵੀ ਹੋਣ ਲੱਗ ਜਾਂਦੇ ਆ। ਤੇ ਬੱਚਿਆਂ ਦੇ ਜਦੋਂ ਫੇਸ ਦੇ ਉੱਤੇ ਕਈ ਵਾਰ ਧੱਬੇ ਜਿਹੇ ਚਿੱਟੇ ਚਿੱਟੇ ਪਏ ਵੇ ਹੁੰਦੇ, ਉਹ ਉਹਨਾਂ ਨੂੰ ਕੈਲਸ਼ੀਅਮ ਦੀ ਕਮੀ ਹੋਈ ਵੀ ਹੁੰਦੀ ਆ। ਇਸ ਕਰਕੇ ਤੁਸੀਂ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ ਇਹ ਕੈਲਸ਼ੀਅਮ ਦੇ ਲੱਡੂ ਜਾਂ ਕੈਲਸ਼ੀਅਮ ਦੀ ਬਰਫੀ, ਜਿਸ ਵੀ ਤਰੀਕੇ ਨਾਲ ਬੱਚੇ ਖਾਂਦੇ ਆ। ਤਾਂ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਤੇ ਫਿਰ ਉਹਨਾਂ ਨੂੰ ਚੱਲਣ ਫਿਰਨ ਵਿੱਚ ਮੁਸ਼ਕਲ ਆਉਂਦੀ ਆ। ਤੇ ਬੱਚਿਆਂ ਦੇ ਫੇਸ ਦੇ ਉੱਤੇ ਮੈਂ ਦੇਖਿਆ ਬਹੁਤ ਬੱਚਿਆਂ ਦੇ ਨਾ, ਜਿੱਦਾਂ ਛੋਟੇ ਛੋਟੇ ਬੱਚੇ ਹੁੰਦੇ ਆ 4-4 5-5 ਸਾਲ ਦੇ ਜਾਂ 8-10 ਸਾਲ ਦੇ ਤੱਕ, ਤੇ ਬੱਚਿਆਂ ਦੇ ਮੈਂ ਬਹੁਤ ਬੱਚਿਆਂ ਦੇ ਦੇਖਿਆ ਕਿ ਫੇਸ ਦੇ ਉੱਤੇ ਚਿੱਟੇ ਚਿੱਟੇ ਧੱਬੇ ਜਿਹੇ ਬਣੇ ਹੋਏ ਹੁੰਦੇ ਆ, ਤੇ ਉਹ ਕੈਲਸ਼ੀਅਮ ਦੀ ਕਮੀ ਕਰਕੇ ਹੁੰਦੇ ਆ। ਤੇ ਉਹਨਾਂ ਨੂੰ ਤੁਸੀਂ ਜੇ ਫੂਲ ਮਖਾਣੇ ਨਹੀਂ ਇੱਦਾਂ ਖਾਂਦੇ ਗੇ, ਮਤਲਬ ਕਿ ਉਹਦਾ ਡਰਾਈ ਰੋਸਟ ਕੀਤੇ ਹੋਏ, ਤਾਂ ਤੁਸੀਂ ਉਹਨਾਂ ਨੂੰ ਲੱਡੂ ਵਗੈਰਾ ਵੀ ਬਣਾ ਕੇ ਦੇ ਸਕਦੇ ਆ। ਮੈਂ ਇਸ ਤੋਂ ਪਹਿਲਾਂ ਵੀ ਫੂਲ ਮਖਾਣਿਆਂ ਦੀ ਨਮਕੀਨ ਤੇ ਮਿੱਠਿਆਂ ਦੀ ਸਵੀਟ ਐਂਡ ਸਾਲਟ Navi purani sanjh ਦੇ ਉੱਤੇ ਵੀਡੀਓ ਪਾਈ ਹੋਈ ਆ, ਫੂਲ ਮਖਾਣੇ ਸਵੀਟ ਐਂਡ ਸਾਲਟ ਕਿਵੇਂ ਬਣਾਉਣੇ ਆ, ਤੁਸੀਂ ਉਹ ਵੀ ਮੇਰੀ ਵੀਡੀਓ ਦੇਖ ਸਕਦੇ ਆ। ਲਓ ਜੀ, ਇੱਥੇ ਆਪਾਂ 30 ਸਕਿੰਟ ਲਈ ਇਹਨਾਂ ਨੂੰ ਭੁੰਨ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਸੁੱਕਾ ਦੁੱਧ ਤੇ ਜਿਹੜਾ ਲਿਕੁਇਡ ਦੁੱਧ ਆ ਮਿਕਸ ਕਰਕੇ ਰੱਖਿਆ, ਤੇ ਆਪਾਂ ਉਹ ਪਾਉਣਾ ਵਾ ਆਪਣਾ। ਲਓ ਜੀ, ਤੁਸੀਂ ਇਹਦਾ ਟੈਕਸਚਰ ਦੇਖ ਸਕਦੇ ਆ। ਸਿਰਫ ਘਿਓ ਦੇ ਵਿੱਚ ਆਪਾਂ ਇਹਨਾਂ ਨੂੰ 30-30 ਸਕਿੰਟ ਲਈ ਭੁੰਨਿਆ ਵਾ, ਫੂਲ ਮਖਾਣਿਆਂ ਨੂੰ ਵੀ, ਗੁਲਾਬ ਦੇ ਫੁੱਲ ਤੇ ਇਲਾਇਚੀ ਨੂੰ ਵੀ, ਤੇ ਨਾਰੀਅਲ ਤੇ ਕਾਜੂ ਨੂੰ ਵੀ। ਇੱਧਰ ਆਪਣਾ ਦੁੱਧ ਰੱਖਿਆ ਹੋਇਆ ਜਿਹੜਾ ਆਪਾਂ ਸੁੱਕਾ ਦੁੱਧ ਤੇ ਲਿਕੁਇਡ ਦੁੱਧ ਨੂੰ ਬਣਾਇਆ ਹੋਇਆ ਵਾ, ਤੇ ਇਹ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ। ਲਓ ਜੀ, ਆਪ ਇੱਥੇ ਇਹਦਾ ਜਿਹੜਾ ਦੁੱਧ ਰੱਖਿਆ ਹੋਇਆ ਵਾ, ਸੁੱਕਾ ਦੁੱਧ ਤੇ ਲਿਕੁਇਡ ਦੁੱਧ, ਤੇ ਆਪਾਂ ਇਹਨੂੰ ਪਾਉਣ ਲੱਗੇ ਜੀ। ਆਪਾਂ ਕਰਦੇ ਹਾਂ ਮਿਕਸ। ਮੈਂ ਗੈਸ ਬੰਦ ਕਰ ਦਿੱਤੀ ਸੀ ਦੁੱਧ ਪਾਉਣ ਵੇਲੇ, ਤਾਂ ਕਿ ਮੈਂ ਇੱਕ ਵਾਰੀ ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂ, ਕੋਈ ਗੁਠਲੀ ਵਗੈਰਾ ਨਾ ਵੱਜ ਜਾਵੇ ਇਹਨਾਂ ਦੀ। ਫਿਰ ਆਪਾਂ ਇਹਨਾਂ ਨੂੰ 5 ਮਿੰਟ ਲਈ ਇਹ ਜਿਹੜਾ ਦੁੱਧ ਹੈਗਾ ਲਿਕੁਇਡ, ਇਹਨੂੰ ਨਾਲੇ ਸੁਕਾਉਣਾ ਵਾ ਆਪਾਂ, ਤੇ ਨਾਲੇ ਇਹਨਾਂ ਨੇ ਸਾਰਿਆਂ ਨੇ ਇਹਦੇ ਵਿੱਚ ਪੱਕ ਜਾਣਾ ਵਾ। ਫੂਲ ਮਖਾਣਿਆਂ ਨੇ, ਗੁਲਾਬ ਦੇ ਫੁੱਲਾਂ ਨੇ, ਇਲਾਇਚੀ ਨੇ, ਤੇ ਆਪਣੇ ਸਾਰਿਆਂ ਨੇ ਫਲੇਵਰ ਆਪਣੇ ਪੂਰੇ ਛੱਡ ਦੇਣੇ ਆ। ਤੇ ਕਾਜੂ ਗੁਠਲੀ ਦੀ ਟੇਸਟ ਦੇਣ ਵਾਸਤੇ ਜਿਹੜਾ ਆਪਾਂ ਕਾਜੂ ਪਾਇਆ, ਉਹਨੇ ਵੀ ਇਹਦੇ ਵਿੱਚ ਮਿਕਸ ਹੋ ਜਾਣਾ ਚੰਗੀ ਤਰ੍ਹਾਂ। ਜਦੋਂ ਆਪਣਾ ਡੋ ਜਿਹਾ ਬਣ ਜਾਊਗਾ, ਤੁਸੀਂ ਇਸ ਮੌਕੇ ਤੇ ਵੀ ਇਹਦੇ 'ਚ ਚੀਨੀ ਪਾ ਸਕਦੇ ਆ, ਤੇ ਤੁਸੀਂ ਜਦੋਂ ਥੋੜ੍ਹਾ ਸਖਤ ਹੋ ਗਿਆ ਤੇ ਉਸ ਟਾਈਮ ਵੀ ਪਾ ਸਕਦੇ ਆ, ਉਹ ਆਪਣੀ ਮਰਜ਼ੀ ਆ। ਗਰਮੀਆਂ ਵਿੱਚ ਤੁਸੀਂ ਮਿਸ਼ਰੀ ਨਾਲ ਹੀ ਬਣਾਇਓ। ਕੁਛ ਦੁੱਧ ਤਾਂ ਇਹ ਫੂਲ ਮਖਾਣੇ ਜਦੀ ਜਦੋਂ ਆਪਾਂ ਵਿੱਚ ਪਾਉਣੇ ਆ ਨਾ, ਉਹਦੇ ਸੋਕ ਲੈਂਦੇ ਆ। ਇਹਦੀਆਂ ਚੰਗੀ ਤਰ੍ਹਾਂ ਨਾ ਇਹਦਾ ਗੁਠਲੀਆਂ ਮਾਰ ਲਿਓ ਵੀ ਤਾਂ ਕਿ ਕੋਈ ਵੀ ਚੀਜ਼ ਆਪਣੇ ਮੂੰਹ 'ਚ ਨਾ ਆਵੇ। ਲਓ ਜੀ, ਆਪਣਾ ਇਹ ਥੋੜ੍ਹਾ ਜਿਹਾ ਗਾੜ੍ਹਾ ਹੋ ਗਿਆ ਟੈਕਸਚਰ, ਤੁਸੀਂ ਦੇਖ ਸਕਦੇ ਆ। ਤੇ ਆਪਾਂ ਗੈਸ ਨੂੰ ਹੁਣ ਔਨ ਕਰ ਲੈਂਦੇ ਆ। ਇਹਨੂੰ 5 ਮਿੰਟ ਲੱਗਣਗੇ ਬਿਲਕੁਲ ਬਰਫੀ ਦੀ ਡੋਹ ਦੇ ਵਿੱਚ ਆਉਣ ਨੂੰ। ਤੇ ਇਸ ਥਾਂ ਤੇ ਆਪਾਂ ਇਹਦੇ ਵਿੱਚ ਜਿਹੜੀ ਮਿਸ਼ਰੀ ਆਪਣੇ ਕੋਲ ਪੀਸੀ ਹੋਈ, ਆਪਾਂ ਉਹ ਪਾਉਣ ਲੱਗੇ ਹਾਂ ਜੀ, ਤਾਂ ਕਿ ਮਿਠਾਸ ਵੀ ਚੰਗੀ ਤਰ੍ਹਾਂ ਰਚ ਜਾਵੇ ਫੂਲ ਮਖਾਣਿਆਂ ਦੇ ਵਿੱਚ, ਜਿਹੜਾ ਫੂਲ ਮਖਾਣਿਆਂ ਦਾ ਪਾਊਡਰ ਆ ਆਪਣਾ।
ਤੁਹਾਨੂੰ ਦਿਖਾਉਣੇ ਵੀ ਇੱਕ ਵਾਰ ਤਾਂ ਮਿਸ਼ਰੀ ਪਾ ਕੇ ਆਪਣਾ ਜਿਹੜਾ ਡੋ ਆ ਉਹ ਪਤਲਾ ਪੈ ਜਾਂਦਾ, ਤੇ ਫਿਰ ਇਹਨੂੰ ਜਦੋਂ ਆਪਾਂ 5 ਮਿੰਟ ਇਹਦੇ ਵਿੱਚ ਪਕਾਵਾਂਗੇ, ਇੱਕ ਵਾਰ ਤੁਹਾਨੂੰ ਦਿਖਾ ਦੇਵਾਂ। ਇੱਕ ਵਾਰੀ ਡੋ ਆਪਣਾ ਇੱਦਾਂ ਪਤਲਾ ਹੋਊਗਾ ਤੇ ਇਹਨੂੰ ਜਦੋਂ ਆਪਾਂ 5 ਮਿੰਟ ਲਈ ਪਕਾਵਾਂਗੇ ਤੇ ਫਿਰ ਇਹਨੇ ਸਖਤ ਹੋ ਜਾਣਾ। ਜਿੱਦਾਂ ਆਪਾਂ ਖੋਆ ਮਾਰਦੇ ਹੁੰਦੇ ਆ ਨਾ, ਤੇ ਇਸ ਤਰੀਕੇ ਨਾਲ ਆਪਾਂ ਖੋਏ ਦੀ ਤਰ੍ਹਾਂ ਇਹਨੂੰ ਸਖਤ ਕਰ ਲੈ, ਗਾੜ੍ਹਾ ਕਰ ਲੈਣਾ। ਆਪਾਂ ਮਿਸ਼ਰੀ ਵੀ ਪਾ ਦਿੱਤੀ ਇਹਦੇ ਵਿੱਚ। ਮਿਸ਼ਰੀ ਤੋਂ ਬਾਅਦ, ਪਾਉਣ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਲਿਕੁਇਡ ਜਿਹਾ ਹੋ ਜਾਂਦਾ, ਤੇ ਬਾਕੀ ਕੁਛ ਆਪਾਂ ਲਿਕੁਇਡ ਦੁੱਧ ਪਾਇਆ ਹੋਇਆ ਵਾ। ਤੇ ਹੁਣ ਆਪਾਂ ਇਹਨੂੰ 5 ਮਿੰਟ ਲਾਉਂਦੇ ਹਾਂ ਤੇ ਫਿਰ ਦਿਖਾਉਂਦੇ ਹਾਂ ਜੀ ਤੁਹਾਨੂੰ ਆਪਾਂ ਬਣਾ ਕੇ। ਜੀ 5 ਮਿੰਟ ਬਾਅਦ ਆਪਣਾ ਇੱਦਾਂ ਜਿੱਦਾਂ ਆਪਣਾ ਖੋਆ ਹੁੰਦਾ, ਇੱਦਾਂ ਦਾ ਟੈਕਸਚਰ ਬਣ ਗਿਆ। ਤੇ ਜੇ ਤੁਸੀਂ ਲੱਡੂ ਬਣਾਉਣੇ ਤਾਂ ਥੋੜ੍ਹਾ ਜਿਹਾ ਹੋਰ ਸੇਕ ਲਵਾ ਲਓ। ਤੇ ਅਸੀਂ ਇੱਥੇ ਬਰਫੀ ਬਣਾਉਣੀ ਆ ਜਮਾਉਣ ਵਾਸਤੇ। ਤੇ ਤੁਸੀਂ ਦੇਖ ਸਕਦੇ, ਇੱਥੇ ਤੁਸੀਂ ਇਹਦੇ 'ਚ 10 ਗ੍ਰਾਮ ਘਿਓ ਹੋਰ ਪਾ ਦਿਓ ਤਾਂ ਕਿ ਸ਼ਾਈਨਿੰਗ ਆਵੇ ਇਹਦੇ ਉੱਤੇ। ਇਹਦਾ ਮੇਰਾ ਘਿਓ ਰੱਖਿਆ ਹੋਇਆ ਜੀ ਕੋਲੇ, ਤੇ ਕੁਛ ਮੈਂ ਮੈਲਟ ਕਰਕੇ ਥਾਲੀ ਦੇ ਵਿੱਚ ਲਾਉਂਗੀ। ਤੁਸੀਂ ਦੇਖ ਸਕਦੇ ਆ ਇਹਦਾ ਟੈਕਸਚਰ, ਤੇ ਇਹਨੇ ਬਿਲਕੁਲ ਦੇਖੋ ਆਪਣਾ ਖੋਏ ਵਾਂਗੂ ਬਣ ਗਿਆ ਤੇ ਬਹੁਤ ਹੀ ਟੇਸਟੀ ਬਰਫੀ ਬਣਦੀ ਆ। ਲਓ ਜੀ, ਇੱਥੇ ਆਪਾਂ ਇਹਦੇ 'ਚ 10 ਕੁ ਗ੍ਰਾਮ ਘਿਓ, ਜਿਵੇਂ ਅੱਧਾ ਕੁ ਚਮਚਾ ਘਿਓ ਦਾ ਪਾ ਦੇਣਾ। ਇੱਥੇ ਗੈਸ ਤੁਸੀਂ ਬਸ ਆਫ ਕਰ ਦਿਓ। ਜਿੰਨੀ ਕੁ ਤੁਹਾਡੀ ਕੜਾਹੀ ਗਰਮ ਆ, ਉਹਦੇ ਨਾਲ ਹੀ ਮਤਲਬ ਕਿ ਜਿਹੜਾ ਘਿਓ ਆ ਚੰਗੀ ਤਰ੍ਹਾਂ ਇਹਦੇ ਵਿੱਚ ਰਚ ਜੂਗਾ। ਇੱਧਰ ਆਪਾਂ ਥਾਲੀ ਲੈ ਲਈ ਹੈ ਜੀ, ਇਹਨੂੰ ਆਪਾਂ ਗਰੀਸ ਕਰਦੇ ਹਾਂ ਤੇ ਮੈਂ ਘਿਓ ਨੂੰ ਮੈਲਟ ਕਰਨਾ। ਲਓ ਜੀ, ਆਪਾਂ ਥਾਲੀ ਨੂੰ ਗਰੀਸ ਕਰ ਲਈਏ ਮਾੜਾ ਜਿਹਾ ਘਿਓ ਪਾ ਕੇ। ਘਿਓ ਪਾਉਣ ਦੇ ਨਾਲ ਦੇਖੋ ਜੀ ਤੁਸੀਂ, ਇਹਦਾ ਬਹੁਤ ਹੀ ਸੋਹਣਾ ਸ਼ਾਈਨਿੰਗ ਜਿਹਾ ਆ ਗਿਆ। ਕਿਉਂਕਿ ਘਿਓ ਪਾ ਕੇ ਸੇਕ ਲਵਾਉਣ ਦੀ ਬਾਹਲੀ ਲੋੜ ਨਹੀਂ ਹੈਗੀ, ਕਿਉਂਕਿ ਆਪਣੀ ਕੜਾਹੀ ਗਰਮ ਹੁੰਦੀ ਆ ਤੇ ਉਹਦੇ ਵਿੱਚ ਹੀ ਇਹ ਰਚ ਜਾਂਦਾ ਵਾ। ਬਣਨ ਤੋਂ ਬਾਅਦ ਆਪਾਂ 10 ਕੁ ਗ੍ਰਾਮ ਘਿਓ, ਟੋਟਲ ਇਹਦੇ 'ਚ 30 ਕੁ ਗ੍ਰਾਮ ਘਿਓ ਲੱਗਦਾ ਵਾ। ਲਓ ਜੀ, ਇੱਥੇ ਆਪਾਂ ਟਰੇ ਦੇ ਵਿੱਚ ਆਪਾਂ ਕੱਢ ਦਿੰਦੇ ਹਾਂ। ਲਓ ਜੀ, ਆਪਾਂ ਇੱਥੇ ਸਾਰੇ ਮਟੀਰੀਅਲ ਨੂੰ, ਦੇਖੋ ਇਹਨੇ ਕੜਾਹੀ ਛੱਡ ਦਿੱਤੀ ਆ। ਜਿਵੇਂ ਆਪਣਾ ਪ੍ਰਸ਼ਾਦ ਕੜਾਹੀ ਛੱਡ ਦਿੰਦਾ ਨਾ, ਤੇ ਇਸ ਤਰੀਕੇ ਨਾਲ ਇਹ ਸਾਰੀ ਇਹਨੂੰ ਕੜਾਹੀ ਨੂੰ ਛੱਡ ਦਿੰਦਾ। ਲਓ ਜੀ, ਇੱਥੇ ਆਪਾਂ ਇਹਨੂੰ ਵਿਛਾ ਦਈਏ ਬਰਫੀ ਬਣਾਉਣ ਵਾਸਤੇ। ਇੱਥੇ ਆਪਾਂ ਨੂੰ ਇਹਨੂੰ ਪੂਰੀ ਪਲੇਨ ਕਰਕੇ, ਠੰਡੀ ਕਰਕੇ ਤੇ ਅੱਧਾ ਘੰਟੇ ਲਈ ਆਪਾਂ ਇਹਨੂੰ ਫਰਿੱਜ ਵਿੱਚ ਰੱਖ ਦੇਣਾ। ਤੇ ਫਿਰ ਤੁਹਾਨੂੰ ਪੀਸ ਕੱਟ ਕੇ ਦਿਖਾਉਂਦੇ ਆ ਜੀ ਇਹਦੇ ਫੂਲ ਮਖਾਣਾ ਬਰਫੀ ਦੇ। ਤੇ ਇਹ ਕਾਜੂ ਬਰਫੀ ਤੋਂ ਵੀ ਜ਼ਿਆਦਾ ਟੇਸਟੀ ਬਣਦੀ ਆ। ਆਪਾਂ ਇਹਦੇ 'ਚ ਥੋੜ੍ਹਾ ਜਿਹਾ ਕਾਜੂ ਪਾ ਦਿੰਦੇ ਹੁੰਦੇ ਆ ਤਾਂ ਕਿ ਇਹਦਾ ਕਾਜੂ ਦਾ ਟੈਕਸਚਰ ਵਧੀਆ ਆਵੇ, ਇਹਦੇ ਵਿੱਚ ਟੇਸਟ ਵਧੀਆ ਆਵੇ। ਇਹਨੂੰ ਚੰਗੀ ਤਰ੍ਹਾਂ ਪਲੇਨ ਕਰਕੇ ਤੇ ਆਪਾਂ ਫਰਿੱਜ ਵਿੱਚ ਠੰਡੀ ਕਰਕੇ ਰੱਖ ਦਿੰਦੇ। ਇੱਥੇ ਤੁਸੀਂ ਜੇ ਕੋਈ ਗਾਰਨਿਸ਼ ਕਰਨੀ ਆ ਡਰਾਈ ਫਰੂਟ ਵਗੈਰਾ ਦੀ, ਤਾਂ ਉਹ ਵੀ ਤੁਸੀਂ ਕਰ ਸਕਦੇ ਆ। ਜਿੱਥੇ ਮੈਂ ਗੁਲਾਬ ਦੀਆਂ ਪੱਤੀਆਂ ਪੀਸ ਕੇ ਪਾਈਆਂ, ਤੇ ਤੁਸੀਂ ਇੱਥੇ ਗੁਲਾਬ ਦੀਆਂ ਪੱਤੀਆਂ ਉੱਪਰ ਵੀ ਲਾ ਸਕਦੇ ਆ।
ਇਦਾਂ ਦਾ ਟੈਕਸਚਰ ਬਣਦਾ। ਜੇ ਤੁਸੀਂ ਗੁਲਾਬ ਦੀਆਂ ਪੱਤੀਆਂ ਨੂੰ ਪੀਸ ਕੇ ਵਿੱਚ ਨਹੀਂ ਪਾਓਗੇ ਤਾਂ ਇਹਦਾ ਕਲਰ ਵਾਈਟ ਹੋਊਗਾ, ਤੇ ਮੈਂ ਗੁਲਾਬ ਦੀਆਂ ਪੱਤੀਆਂ ਇਹਦੇ ਵਿੱਚ ਪੀਸ ਕੇ ਪਾਈਆਂ ਤੇ ਥੋੜਾ ਜਿਹਾ ਪਿੰਕ ਸ਼ੇਡ ਤੇ ਆ ਰਿਹਾ ਇਹਨਾਂ ਦਾ ਕਲਰ। ਤੇ ਇੱਥੇ ਤੁਸੀਂ ਇਹਨੂੰ ਕਿਸੇ ਵੀ ਡਰਾਈ ਫਰੂਟ ਦੇ ਨਾਲ ਗਾਰਨਿਸ਼ ਕਰ ਸਕਦੇ ਜੇ ਤੁਸੀਂ ਮਹਿਮਾਨਾਂ ਲਈ ਬਣਾਉਣੀ ਆ ਤਾਂ। ਤੇ ਜੇ ਤੁਸੀਂ ਬਜ਼ੁਰਗਾਂ ਬੱਚਿਆਂ ਲਈ ਬਣਾਉਣੀ ਹੈ ਤਾਂ ਇਹਨੂੰ ਚੰਗੀ ਤਰ੍ਹਾਂ ਕਰਕੇ, ਠੰਡੀ ਕਰਕੇ ਤੇ ਅੱਧੇ ਘੰਟੇ ਲਈ ਇਹਨੂੰ ਫਰਿੱਜ ਵਿੱਚ ਰੱਖ ਦਿਓ ਤੇ ਫਿਰ ਆਪਾਂ ਪੀਸ ਕੱਟਾਂਗੇ। ਲਓ ਜੀ, ਆਪਣੀ ਬਰਫੀ ਬਣ ਕੇ ਹੋ ਗਈ ਹੈ ਤਿਆਰ ਤੇ ਬਹੁਤ ਹੀ ਸੋਹਣੀ ਬਣੀ ਹੈ। ਅਸੀਂ ਅੱਧੇ ਘੰਟੇ ਲਈ ਇਹਨੂੰ ਫਰਿੱਜ ਵਿੱਚ ਰੱਖ ਦਿੱਤਾ ਸੀ। ਠੰਡੀ ਹੋਣ ਤੋਂ ਬਾਅਦ ਥਾਲ ਵਿੱਚ ਜਦੋਂ ਪਾ ਕੇ ਠੰਡੀ ਕਰਕੇ ਅੱਧੇ ਘੰਟੇ ਵਿੱਚ ਫਰਿੱਜ 'ਚ ਰੱਖ ਦਿੱਤਾ ਤੇ ਫਿਰ ਅਸੀਂ ਇਹਦੇ ਪੀਸ ਕੱਟ ਲਏ। ਪੀਸ ਤੁਸੀਂ ਕਿਸੇ ਵੀ ਤਰ੍ਹਾਂ ਦੇ ਕੱਟ ਸਕਦੇ, ਅਸੀਂ ਲੰਬੇ ਲੰਬੇ ਪੀਸ ਕੱਟੇ ਆ। ਇਹ ਬਿਲਕੁਲ ਹੀ ਜਿੱਦਾਂ ਆਪਣੀ ਕਾਜੂ ਕਤਲੀ ਹੁੰਦੀ ਆ, ਉਦਾਂ ਦੀ ਬਰਫੀ ਬਣੀ ਆ ਤੇ ਬਹੁਤ ਹੀ ਟੇਸਟੀ ਆ ਤੇ ਬਹੁਤ ਹੀ ਗੁਣਕਾਰੀ ਆ। ਤੁਸੀਂ ਵੀ ਘਰ ਵਿੱਚ ਬੱਚਿਆਂ ਲਈ, ਬਜ਼ੁਰਗਾਂ ਲਈ, ਆਪਣੇ ਲਈ ਇਹ ਹੈਲਥੀ, ਜਿੱਦਾਂ ਗਰਮੀਆਂ ਦੇ ਵਿੱਚ ਇਹ ਸਪੈਸ਼ਲ ਬਰਫੀ ਬਣਦੀ ਆ। ਤੇ ਤੁਸੀਂ ਵੀ ਘਰ ਵਿੱਚ ਫੂਲ ਮਖਾਣਿਆਂ ਦੀ ਬਰਫੀ ਬਣਾਇਓ ਤੇ ਸਾਨੂੰ ਕਮੈਂਟਾਂ ਵਿੱਚ ਲਿਖਿਓ ਵੀ ਤੁਹਾਡੀ ਬਰਫੀ ਕਿੱਦਾਂ ਦੀ ਬਣੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ, ਘੰਟੀ ਦਾ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ। ਲਓ ਜੀ, ਆਪਾਂ ਖਾਈਏ ਫੂਲ ਮਖਾਣਿਆਂ ਦੀ ਬਰਫੀ।